ਅੱਜ ਸਰਹੰਦ ਦੇ ਸਾਡੇ ਪਤਵੰਤੇ ਸੱਜਣ ਜਿੰਨੇ ਵੀ ਨੇ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਸਾਡੇ ਆੜ੍ਹਤੀ
ਮੈਂ ਪੁਨੀਤ ਰਾਣਾ, ਸੇਵਾ ਸਹਾਇਕ ਜਨਰਲ ਡਿਸਟ੍ਰਿਕਟ ਜਮਨ। ਮੈਂ 1076 ਵੱਲੋਂ ਜੋ ਸਰਵਿਸਾਂ ਦਿੱਤੀਆਂ ਜਾਂਦੀਆਂ, 406 ਸਰਵਿਸਾਂ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ ਬੰਦੇ ਨੂੰ ਘਰ ਜਾ ਕੇ ਉਹਦੇ ਐਡਰੈਸ 'ਤੇ। ਇਹ ਸਾਡੇ ਕੋਲ ਇੱਕ ਸਰਵਿਸ ਆਈ ਸੀ ਅੱਜ ਇੰਸ਼ੋਰੈਂਸ ਆਫ ਬਰਥ, ਜਿਹਨੂੰ ਆਪਾਂ ਕਰਨ ਆਏ ਸੀ, ਤੇ ਸਾਨੂੰ ਇਹਨਾਂ ਨੇ ਡਾਕੂਮੈਂਟ ਉਹ ਇਹਨਾਂ ਸਾਨੂੰ ਸਾਰੇ ਦਿੱਤੇ ਨੇ ਤੇ ਅਸੀਂ ਉਸ ਬੇਸ 'ਤੇ ਇਹਨਾਂ ਦਾ ਸਰਟੀਫਿਕੇਟ ਅਪਲਾਈ ਕਰਨ ਦੀ ਅਰਜ਼ੀ ਪਾ ਦਿੱਤੀ ਹੈ। 2 ਜਾਂ 3 ਦਿਨ 'ਚ ਇਹਨਾਂ ਨੂੰ ਸਰਟੀਫਿਕੇਟ ਪ੍ਰੋਵਾਈਡ ਹੋ ਜਾਏਗਾ।
ਪੰਜਾਬ ਸਰਕਾਰ ਦੀ ਪਹਿਲਕਦਮੀ ਸਰਕਾਰ ਤੁਹਾਡੇ ਦੁਆਰ ਸਦਕਾ ਸੂਬੇ ਦੇ ਲੋਕਾਂ ਨੂੰ 406 ਪ੍ਰਕਾਰ ਦੀਆਂ ਸੇਵਾਵਾਂ ਘਰ ਬੈਠੇ ਮਿਲ ਰਹੀਆਂ ਹਨ। ਇਸ ਸਕੀਮ ਦਾ ਲਾਭ ਲੈਣ ਲਈ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਹੈ।
1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ। ਉਹ ਕਹੋਗੇ 6:30 ਆ ਜਾਈਏ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ। ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।
ਐਸੋਸੀਏਸ਼ਨ ਮੂਲੇਪੁਰ ਦੇ ਪ੍ਰਧਾਨ ਨੇ, ਸਰਹੰਦ ਦੇ ਪ੍ਰਧਾਨ ਨੇ, ਸਾਡੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਹਾਂਡਾ ਜੀ ਹੈ, ਸੀਨੀਅਰ ਆਗੂ ਸਾਡੇ ਸੀੜਾ ਸਾਹਿਬ ਨੇ ਤੇ ਨਾਲ ਬਲਬੀਰ ਸਿੰਘ ਸੋਢੀ ਸਾਡੇ ਬਲਾਕ ਪ੍ਰਧਾਨ ਨੇ, ਇਹਨਾਂ ਦੇ ਮਿਸਿਸ ਜਿਹੜੇ ਉਹ MC ਵੀ ਨੇ। ਅਸੀਂ ਸਾਰਿਆਂ ਨੇ ਮੀਟਿੰਗ ਕੀਤੀ ਹੈ ਕਿ ਜਿਹੜੀ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਉਹਨਾਂ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਸ਼ਹਿਰ ਦੇ ਵਿੱਚ ਅਸੀਂ ਪ੍ਰਚਾਰ ਕਰਕੇ ਤੇ ਪੂਰਨ ਸਹਿਯੋਗ ਕਰਨ ਵਾਸਤੇ ਲੋਕਾਂ ਨੂੰ ਅਪੀਲ ਕਰੀਏ। ਵੈਸੇ ਲੋਕਾਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ, ਲੇਕਿਨ ਹੋਰ ਵੀ ਜਾਗਰੂਕ ਕਰਨ ਵਾਸਤੇ ਤੇ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੁਹਿੰਮ ਚਲਾਈਏ ਤਾਂ ਕਿ ਸ਼ਹਿਰ ਸ਼ਹਿਰ, ਪਿੰਡ ਪਿੰਡ, ਇਲਾਕੇ ਦੇ ਵਿੱਚ ਲੋਕਾਂ ਨੂੰ ਇਹ ਪਤਾ ਲੱਗ ਸਕੇ ਤੇ ਪੰਜਾਬ ਸਰਕਾਰ ਵੱਲੋਂ ਚੁੱਕੇ ਇਸ ਵਧੀਆ ਕਦਮ ਦੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਜਿਹੜੀ ਹੈ ਇਸ ਨੂੰ ਹੋਰ ਸਖਤੀ ਨਾਲ ਪੰਜਾਬ ਦੇ ਵਿੱਚ ਲਾਗੂ ਕਰੇਗੀ। ਪੰਜਾਬ ਦੇ ਵਿੱਚ ਜਾਂ ਤਾਂ ਦੇਖੋ ਨਸ਼ੇ ਵਾਲੇ ਰਹਿਣਗੇ ਤੇ ਜਾਂ ਫਿਰ ਪੰਜਾਬ ਛੱਡ ਕੇ ਚਲੇ ਜਾਣਗੇ ਤੇ ਜਾਂ ਫਿਰ ਉਹ ਬਿਲਕੁਲ ਸੁਧਰ ਕੇ ਬੰਦੇ ਬਣ ਕੇ ਰਹਿਣਗੇ। ਪਿਛਲੇ ਸਮੇਂ ਦੇ ਵਿੱਚ 3 ਸਾਲ ਪੰਜਾਬ ਦੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਕਾਰਵਾਈਆਂ ਕੀਤੀਆਂ, ਲੇਕਿਨ ਉਹਨਾਂ ਲੋਕਾਂ ਨੇ ਇਸ ਗੱਲ ਨੂੰ ਸਮਝਿਆ ਨਹੀਂ, ਥੋੜ੍ਹੀ ਨਰਮੀ ਦਾ ਨਾਜਾਇਜ਼ ਫਾਇਦਾ ਉਠਾਇਆ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਉਹਨਾਂ ਨੇ ਡੀਸੀ ਸਾਰੇ ਬੁਲਾਏ, ਐਸਐਸਪੀ ਬੁਲਾਏ ਤੇ ਬੁਲਾ ਕੇ ਸਾਰਿਆਂ ਨੂੰ ਹਦਾਇਤ ਕੀਤੀ ਹੈ ਸਖਤ ਕਿ ਪੰਜਾਬ ਦੇ ਵਿੱਚ ਨਸ਼ਾਖੋਰ ਜਿਹੜਾ ਹੈ ਉਹ ਕੋਈ ਨਹੀਂ ਰਹੂਗਾ। ਨਸ਼ਾ ਤਸਕਰ ਜਿਹੜੇ ਆ ਉਹ ਪੰਜਾਬ ਜਾਂ ਤਾਂ ਛੱਡ ਕੇ ਭੱਜ ਜਾਣਗੇ, ਜੇ ਪੰਜਾਬ ਨਹੀਂ ਛੱਡਣਗੇ ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪਊਗਾ ਜਾਂ ਫਿਰ ਉਹ ਨਸ਼ੇ ਦੀ ਤਸਕਰੀ ਛੱਡ ਜਾਣਗੇ। ਸੋ ਅੱਜ ਇਸੇ ਸੰਦਰਭ ਦੇ ਵਿੱਚ, ਇਸੇ ਵਾਸਤੇ ਸਾਡੀ ਮੀਟਿੰਗ ਹੋਈ ਹੈ ਮੇਰੇ ਦਫ਼ਤਰ ਦੇ ਵਿੱਚ। ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ ਆਈਆਂ ਨੇ ਤੇ ਅਸੀਂ ਇਹਦਾ ਅੱਗੇ ਵੀ ਪ੍ਰਚਾਰ ਕਰਨ ਸ਼ੁਰੂ ਜਾ ਰਹੇ ਹਾਂ।